Sukhbir Singh Badal ਵੱਲੋਂ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਹੈ। ਇਸ ਅਸਤੀਫੇ ਨੂੰ ਲੈ ਕੇ ਕੋਰ ਕਮੇਟੀ ਦੀ ਮੀਟਿੰਗ ਹੋਈ, ਪਰ ਮੀਟਿੰਗ ਦੇ ਵਿੱਚ ਇੱਕ ਇਹ ਫੈਸਲਾ ਲਿਆ ਗਿਆ ਕਿ ਅਜੇ ਇਹਦੇ ਉੱਤੇ ਕੋਈ ਵੀ ਚਰਚਾ ਨਹੀਂ ਕਰਨੀ। ਪਹਿਲਾਂ ਜ਼ਿਲ੍ਹਾ ਪੱਧਰ ਦੇ ਉੱਤੇ, ਹਲਕਾ ਪੱਧਰ ਦੇ ਉੱਤੇ ਮੀਟਿੰਗਾਂ ਹੋਣਗੀਆਂ, ਉਸ ਤੋਂ ਬਾਅਦ ਦੇ ਵਿੱਚ ਹੀ ਫੈਸਲਾ ਲਿਆ ਜਾਏਗਾ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰਨਾ ਹੈ ਜਾਂ ਫਿਰ ਨਾ ਮਨਜ਼ੂਰ ਕਰਨਾ ਹੈ।
ਦੇਖੋ, ਜਿਹੜਾ ਇਹ ਅਸਤੀਫਾ ਦਿੱਤਾ ਗਿਆ, ਇਹਦੇ ਬਾਰੇ ਪਹਿਲਾਂ ਹੀ ਆ ਗਿਆ ਸੀ ਕਿ ਸਕ੍ਰਿਪਟ ਕਿਤੇ ਹੋਰ ਲਿਖੀ ਵੀ ਹੈ। ਇਹ ਤਾਂ ਸਿਰਫ ਇੱਥੇ ਆ ਕੇ ਕੀਤਾ ਗਿਆ ਕਿਉਂਕਿ ਚੌਦਾਂ ਦਸੰਬਰ ਤੱਕ ਜਾਣਾ ਹੈ। Akali dal ਦਾ ਜਿਹੜਾ ਸਥਾਪਨਾ ਦਿਵਸ ਹੈ ਚੌਦਾਂ ਦਸੰਬਰ ਹੈ, ਉਹਦੇ ਵਿੱਚ ਪ੍ਰਧਾਨ ਨਵੇਂ ਦੀ ਚੋਣ ਹੁੰਦੀ ਹੈ। ਹੁਣ ਇਹਨਾਂ ਨੇ ਆਪਣੇ ਵਾਲਾ ਮਸਲਾ ਫੇਰ ਜਾ ਕੇ ਦੂਜਿਆਂ ਦੇ ਗਲ 'ਚ ਪਾਤਾ। ਮੀਟਿੰਗ ਹੋਈ ਜਿੱਦਣ ਜਥੇਦਾਰ ਸਾਹਿਬਾਨ ਦੀ, ਉੱਥੇ ਪਹਿਲਾਂ ਹੀ ਮੁਹਾਰਨੀ ਪੜ੍ਹਨ ਲੱਗ ਗਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਧਾਮੀ ਜੀ ਕਿ ਇਹ ਤਾਂ ਜੀ ਧਾਰਮਿਕ ਸਜ਼ਾ ਹੀ ਦਿੱਤੀ ਜਾ ਸਕਦੀ ਹੈ, ਦੂਜੀ ਕੋਈ ਸਜ਼ਾ ਨਹੀਂ ਦਿੱਤੀ ਜਾ ਸਕਦੀ। ਜੇ ਪਹਿਲਾਂ ਹੀ ਤੁਹਾਡੇ ਮਨ ਬਣੇ ਹੋਏ ਨੇ ਕਿ ਅਸੀਂ ਆਹੀ ਕਰਨਾ ਹੈ, ਤੇ ਫਿਰ ਇਹ ਸਾਰੀ ਐਕਸਰਸਾਈਜ਼ ਦਾ ਫਾਇਦਾ ਕੀ? ਤੇ ਇੱਕ ਨਵਾਂ ਹੁਣ ਇੱਕ ਹੋਰ ਸ਼ੜਯੰਤਰ ਰਚਤਾ, ਉਹ ਕਹਿੰਦਾ ਮੈਂ ਅਸਤੀਫਾ ਦੇਤਾ, ਕਹਿੰਦਾ ਮੈਂ ਅਸਤੀਫਾ ਦੇਤਾ। ਉਸੇ ਤਰ੍ਹਾਂ ਜਿਵੇਂ ਜਥੇਦਾਰ ਸਾਹਿਬ ਨੇ ਕਹਿਤਾ ਸੀ ਕਿ ਜੇ ਗਿਆਨੀ ਹਰਪ੍ਰੀਤ ਸਿੰਘ ਅਸਤੀਫਾ ਦਿੰਦੇ ਹੈ ਤਾਂ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਵੀ ਕਹਿਤਾ ਸੀ ਕਿ ਮੈਂ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਾਲੇ ਗਿਆਨੀ ਸੁਲਤਾਨ ਸਿੰਘ ਅਸੀਂ ਵੀ ਅਸਤੀਫਾ ਦੇਵਾਂਗੇ। ਕਿ ਸੁਖਬੀਰ ਸਿੰਘ ਬਾਦਲ ਤੋਂ ਬਗੈਰ ਹੋਰ ਕੋਈ ਬੰਦਾ ਕੰਮ ਕਰ ਨਹੀਂ ਸਕਦਾ। ਇਹਦੇ ਕਰਕੇ ਜਿਹੜੀ ਗੱਲ ਇਹਨਾਂ ਨੇ ਪਹਿਲਾਂ ਆਪਣੇ ਮਨ ਦੇ ਵਿੱਚ ਰਹੀ ਹੈ, ਚਲੋ ਜਾਇਆ ਉਹ ਮੀਟਿੰਗਾਂ ਦੇ ਵਿੱਚ, ਮੀਟਿੰਗਾਂ ਦੇ ਵਿੱਚ ਕੀ ਨਿਕਲੇਗਾ, ਕੌਣ ਇਹਨੂੰ ਆਡਿਟ ਕਰੇਗਾ ਕਿ ਇੰਨਿਆਂ ਨੇ ਹਾਂ ਕਹੀ ਹੈ, ਇੰਨਿਆਂ ਨੇ ਨਾ ਕਹੀ ਹੈ, ਅਸੀਂ ਉਸ ਤੋਂ ਬਾਅਦ ਇਸ ਤੇ ਜਾਵਾਂਗੇ। ਮੈਨੂੰ ਨਹੀਂ ਲੱਗਦਾ ਕਿ ਇਸ ਐਕਸਰਸਾਈਜ਼ 'ਚੋਂ ਕੋਈ ਚੰਗੀ ਚੀਜ਼ ਜਿਹੜੀ ਹੈ ਉਹ ਬਾਹਰ ਨਿਕਲ ਕੇ ਸਾਹਮਣੇ ਆਏਗੀ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਸੁਖਬੀਰ ਸਿੰਘ ਬਾਦਲ ਵੱਲੋਂ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਹੈ। ਇਸ ਅਸਤੀਫੇ ਨੂੰ ਲੈ ਕੇ ਕੋਰ ਕਮੇਟੀ ਦੀ ਮੀਟਿੰਗ ਹੋਈ, ਪਰ ਮੀਟਿੰਗ ਦੇ ਵਿੱਚ ਇੱਕ ਇਹ ਫੈਸਲਾ ਲਿਆ ਗਿਆ ਕਿ ਅਜੇ ਇਹਦੇ ਉੱਤੇ ਕੋਈ ਵੀ ਚਰਚਾ ਨਹੀਂ ਕਰਨੀ। ਪਹਿਲਾਂ ਜ਼ਿਲ੍ਹਾ ਪੱਧਰ ਦੇ ਉੱਤੇ, ਹਲਕਾ ਪੱਧਰ ਦੇ ਉੱਤੇ ਮੀਟਿੰਗਾਂ ਹੋਣਗੀਆਂ, ਉਸ ਤੋਂ ਬਾਅਦ ਦੇ ਵਿੱਚ ਹੀ ਫੈਸਲਾ ਲਿਆ ਜਾਏਗਾ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰਨਾ ਹੈ ਜਾਂ ਫਿਰ ਨਾ ਮਨਜ਼ੂਰ ਕਰਨਾ ਹੈ। ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਢਿੱਲੋਂ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਢਿੱਲੋਂ ਸਾਹਿਬ, ਜਿਸ ਤਰ੍ਹਾਂ ਦੇ ਨਾਲ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਉਹ ਅਸਤੀਫਾ ਦੇ ਦਿੰਦੇ ਨੇ, ਤੇ ਹੁਣ ਭੂੰਦੜ ਸਾਹਿਬ ਹੋਰਾਂ ਦੀ ਅਗਵਾਈ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ ਉਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਜਿਹੜਾ ਅਸਤੀਫਾ ਹੈ ਉਹ ਹਲਕਾ ਪੱਧਰ ਦੇ ਉੱਤੇ ਤੇ ਜ਼ਿਲ੍ਹਾ ਪੱਧਰ ਦੇ ਉੱਤੇ ਮੀਟਿੰਗਾਂ ਤੋਂ ਬਾਅਦ ਹੀ ਪ੍ਰਵਾਨ ਕਰਨਾ ਹੈ ਜਾਂ ਨਹੀਂ ਕਰਨਾ, ਇਹਦੇ ਉੱਤੇ ਫੈਸਲਾ ਲੈਣਾ ਹੈ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜਾ ਇਹ ਅਸਤੀਫਾ ਦਿੱਤਾ ਗਿਆ, ਇਹਦੇ ਬਾਰੇ ਪਹਿਲਾਂ ਹੀ ਆ ਗਿਆ ਸੀ ਕਿ ਸਕ੍ਰਿਪਟ ਕਿਤੇ ਹੋਰ ਲਿਖੀ ਵੀ ਹੈ। ਇਹ ਤਾਂ ਸਿਰਫ ਇੱਥੇ ਆ ਕੇ ਕੀਤਾ ਗਿਆ, ਕਿਉਂਕਿ ਚੌਦਾਂ ਦਸੰਬਰ ਤੱਕ ਜਾਣਾ ਹੈ। Akali dal ਦਾ ਜਿਹੜਾ ਸਥਾਪਨਾ ਦਿਵਸ ਆ ਚੌਦਾਂ ਦਸੰਬਰ ਹੈ, ਉਹਦੇ ਵਿੱਚ ਪ੍ਰਧਾਨ ਨਵੇਂ ਦੀ ਚੋਣ ਹੁੰਦੀ ਹੈ। ਹੁਣ ਇਹਨਾਂ ਨੇ ਆਪਣੇ ਵਾਲਾ ਮਸਲਾ ਫੇਰ ਜਾ ਕੇ ਦੂਜਿਆਂ ਦੇ ਗਲ 'ਚ ਪਾਤਾ ਕਿ ਪਹਿਲਾਂ ਅਸੀਂ ਬਲਾਕ ਪੱਧਰ ਜਾਵਾਂਗੇ, ਦੂਜੇ ਤੇ ਜਾਵਾਂਗੇ। ਇੱਥੇ ਆ ਕੇ ਇੱਕ ਸਵਾਲ ਹੋਰ ਵੱਡਾ ਖੜਾ ਹੋ ਜਾਂਦਾ ਹੈ, ਜਿਹੜਾ ਉਹ ਬਾਗੀ ਧੜਾ ਹੈ, ਜਿਹਨੂੰ ਇਹ ਬਾਗੀ ਧੜਾ ਕਹਿੰਦੇ ਆ, ਇਹ ਦਾਗੀ ਧੜਾ ਇਹਨੂੰ ਕਹਿੰਦੇ ਨੇ, ਕਿ ਉਹਨਾਂ ਵਾਲੇ ਡੈਲੀਗੇਟ ਵੀ ਸਾਰੇ ਉਹਦੇ 'ਚ ਸੱਦੇ ਜਾਣਗੇ, ਸਮੁੱਚੇ Akali dal ਦੇ ਡੈਲੀਗੇਟ ਆਉਣਗੇ ਬਾਰ-ਬਾਰ ਤੌਰ ਦੇ ਉੱਤੇ, ਜਾਂ ਉਹ ਜਿਵੇਂ ਮੀਟਿੰਗ ਹੋਈ ਜਿੱਦਣ ਜਥੇਦਾਰ ਸਾਹਿਬਾਨ ਦੀ, ਉੱਥੇ ਪਹਿਲਾਂ ਹੀ ਮੁਹਾਰਨੀ ਪੜ੍ਹਨ ਲੱਗ ਗਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਧਾਮੀ ਜੀ ਕਿ ਇਹ ਤਾਂ ਜੀ ਧਾਰਮਿਕ ਸਜ਼ਾ ਹੀ ਦਿੱਤੀ ਜਾ ਸਕਦੀ ਹੈ, ਦੂਜੀ ਕੋਈ ਸਜ਼ਾ ਨਹੀਂ ਦਿੱਤੀ ਜਾ ਸਕਦੀ। ਜੇ ਪਹਿਲਾਂ ਹੀ ਤੁਹਾਡੇ ਮਨ ਬਣੇ ਹੋਏ ਨੇ ਕਿ ਅਸੀਂ ਆਹੀ ਕਰਨਾ ਹੈ, ਤੇ ਫਿਰ ਇਹ ਸਾਰੀ ਐਕਸਰਸਾਈਜ਼ ਦਾ ਫਾਇਦਾ ਕੀ ਹੈ? ਦੂਜੀ ਚੀਜ਼ ਇਹਦੇ ਵਿੱਚ ਇਹ ਹੈ ਕਿ ਜਿਹੜੀ ਇਹ ਕੋਰ ਕਮੇਟੀ ਗਈ ਹੈ, ਉਹਦੇ ਵਿੱਚ ਮੈਂਬਰ ਕਿਹੜੇ ਕਿਹੜੇ ਸੀਗੇ? ਮੈਂਬਰ ਤਾਂ ਦੂਜੇ ਪਾਸੇ ਵੀ ਹੈਗੇ ਨੇ, ਕਿ ਉਹ ਵੀ ਸਾਰੇ ਉੱਥੇ ਆਏ ਸੀ? ਤੇ ਇੱਕ ਨਵਾਂ ਹੁਣ ਇੱਕ ਹੋਰ ਸ਼ੜਯੰਤਰ ਰਚਤਾ, ਉਹ ਕਹਿੰਦਾ ਮੈਂ ਅਸਤੀਫਾ ਦੇਤਾ, ਕਹਿੰਦਾ ਮੈਂ ਅਸਤੀਫਾ ਦੇਤਾ। ਉਸੇ ਤਰ੍ਹਾਂ ਜਿਵੇਂ ਜਥੇਦਾਰ ਸਾਹਿਬ ਨੇ ਕਹਿਤਾ ਸੀ ਕਿ ਜੇ ਗਿਆਨੀ ਹਰਪ੍ਰੀਤ ਸਿੰਘ ਅਸਤੀਫਾ ਦਿੰਦੇ ਹੈ ਤਾਂ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਵੀ ਕਹਿਤਾ ਸੀ ਕਿ ਮੈਂ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਾਲੇ ਗਿਆਨੀ ਸੁਲਤਾਨ ਸਿੰਘ ਅਸੀਂ ਵੀ ਅਸਤੀਫਾ ਦੇਵਾਂਗੇ। ਇਹ ਕੋਈ ਹੱਲ ਨਹੀਂ। ਇਹਦੇ ਵਿੱਚ ਤੁਸੀਂ ਅਸਲ ਚੀਜ਼ ਤੇ ਜਾਓ ਜਾਂ ਕਹਿ ਦਿਓ ਕਿ ਸੁਖਬੀਰ ਸਿੰਘ ਬਾਦਲ ਤੋਂ ਬਗੈਰ ਹੋਰ ਕੋਈ ਬੰਦਾ ਕੰਮ ਕਰ ਨਹੀਂ ਸਕਦਾ। ਇਹਦੇ ਕਰਕੇ ਜਿਹੜੀ ਗੱਲ ਇਹਨਾਂ ਨੇ ਪਹਿਲਾਂ ਆਪਣੇ ਮਨ ਦੇ ਵਿੱਚ ਰਹੀ ਹੈ, ਚਲੋ ਜਾਇਆ ਉਹ ਮੀਟਿੰਗਾਂ ਦੇ ਵਿੱਚ, ਮੀਟਿੰਗਾਂ ਦੇ ਵਿੱਚ ਕੀ ਨਿਕਲੇਗਾ, ਕੌਣ ਇਹਨੂੰ ਆਡਿਟ ਕਰੇਗਾ ਕਿ ਇੰਨਿਆਂ ਨੇ ਹਾਂ ਕਹੀ ਹੈ, ਇੰਨਿਆਂ ਨੇ ਨਾ ਕਹੀ ਹੈ, ਅਸੀਂ ਉਸ ਤੋਂ ਬਾਅਦ ਇਸ ਤੇ ਜਾਵਾਂਗੇ। ਮੈਨੂੰ ਨਹੀਂ ਲੱਗਦਾ ਕਿ ਇਸ ਐਕਸਰਸਾਈਜ਼ 'ਚੋਂ ਕੋਈ ਚੰਗੀ ਚੀਜ਼ ਜਿਹੜੀ ਹੈ ਉਹ ਬਾਹਰ ਨਿਕਲ ਕੇ ਸਾਹਮਣੇ ਆਏਗੀ। ਉਹੀ ਆਏਗਾ ਜਿਵੇਂ ਕਿਹਾ ਨਾ, ਹੋਏਗਾ ਸੋਈ ਜੋ ਕਰੇਗਾ ਪੰਥ ਮੀਆਂ।
ਜੀ।
ਸੋ ਇਹਦੇ ਤੇ ਕੋਈ ਮੈਨੂੰ ਨਹੀਂ ਲੱਗਦਾ ਤਾਂ ਇਹਨਾਂ ਦਾ ਆਪਣਾ ਇੰਟਰਨਲ ਮਾਮਲਾ, ਰੱਖਣਾ ਨਹੀਂ ਰੱਖਣਾ। ਜੇ ਉਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਬਣ ਵੀ ਜਾਂਦੇ ਆ, ਕਿ ਪੰਥ ਪ੍ਰਵਾਨ ਕਰਦਾ ਜਾਂ ਨਹੀਂ।
ਜੀ ਬਿਲਕੁਲ ਅਟਲ ਸਾਹਿਬ। ਤੇ ਦੂਜੇ ਪਾਸੇ NK Sharma ਹੋਰਾਂ ਨੇ ਵੀ ਆਪਣਾ ਲਿਖਤ ਅਸਤੀਫਾ ਦਿੱਤਾ ਹੈ ਕਿ ਉਹ ਵੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੰਦੇ ਨੇ। ਕਹਿੰਦੇ ਲੰਮਾ ਸਮਾਂ ਮੈਂ ਕਈ ਸਾਲ ਸ਼੍ਰੋਮਣੀ Akali dal ਦੇ ਵਿੱਚ ਰਿਹਾ ਹਾਂ ਤੇ ਕੈਪਟਨ ਕਵਲਜੀਤ ਸਿੰਘ, ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਸੋਚ ਦੇ ਮੁਤਾਬਕ ਹੀ ਮੈਂ ਸ਼੍ਰੋਮਣੀ Akali dal ਦੇ ਵਿੱਚ ਆਇਆ ਸੀਗਾ ਤੇ ਸ਼੍ਰੋਮਣੀ Akali dal ਦੀ ਮੁੱਢਲੀ ਮੈਂਬਰਸ਼ਿਪ ਤੋਂ ਉਹਨਾਂ ਨੇ ਵੀ ਅਸਤੀਫਾ ਦੇ ਦਿੱਤਾ ਹੈ। ਦੋ ਪੇਜਾਂ ਦਾ ਉਹਨਾਂ ਦਾ ਜਿਹੜਾ ਇੱਕ ਅਸਤੀਫਾ ਪੱਤਰ ਹੈ, ਉਹ ਵੀ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ, ਜਿਹਦੇ ਵਿੱਚ ਉਹਨਾਂ ਨੇ ਧਾਰਮਿਕ ਅਕੀਦਿਆਂ ਦੀ ਗੱਲ ਵੀ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਹੈ ਕਿ ਜਿਹੜੀ ਰਾਜਨੀਤੀ ਹੈ, ਸਿਆਸਤ ਆ, ਉਹਦੇ ਵਿੱਚ ਧਾਰਮਿਕ ਦਖਲ ਬਹੁਤ ਘੱਟ ਹੋਣਾ ਚਾਹੀਦਾ। ਹਾਲਾਂਕਿ ਦੋਵੇਂ ਚੀਜ਼ਾਂ ਚਾਹੀਦੀਆਂ ਜ਼ਰੂਰ ਨੇ, ਮੀਰੀ ਤੇ ਪੀਰੀ ਦਾ ਸਿਧਾਂਤ ਦੀ ਗੱਲ ਵੀ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਉਹਨਾਂ ਦਾ ਵੀ ਅਸਤੀਫਾ ਹੋ ਚੁੱਕਿਆ ਹੈ। ਢੱਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਸ਼ੁਕਰੀਆ, ਬਹੁਤ ਮਿਹਰਬਾਨੀ ਜੀ।
ਸੋ ਇਹ ਸਨ ਸਾਡੇ ਨਾਲ ਜਸਪਾਲ ਸਿੰਘ ਢਿੱਲੋਂ ਹੋਰੀ, ਜਿਨ੍ਹਾਂ ਨੇ ਦੱਸ ਦਿੱਤਾ ਹੈ ਕਿ ਕੀ ਅਗਲੇ ਹਾਲਾਤ ਹੋਣਗੇ, ਕੀ ਕੁਝ ਚੱਲ ਰਿਹਾ ਹੈ ਸ਼੍ਰੋਮਣੀ Akali dal ਦੇ ਵਿੱਚ, ਕੀ ਜਿਹੜਾ ਹੁਣ ਜ਼ਿਲ੍ਹਾ ਪੱਧਰ ਦੇ ਉੱਤੇ ਮੀਟਿੰਗਾਂ ਹੋਣੀਆਂ ਨੇ, ਹਲਕਾ ਪੱਧਰ ਦੇ ਉੱਤੇ ਮੀਟਿੰਗਾਂ ਹੋਣੀਆਂ ਨੇ, ਜਿਹਦੇ ਵਿੱਚ ਇਸ ਅਸਤੀਫੇ ਦੀ ਵਿਚਾਰ ਚਰਚਾ ਹੋਣੀ ਹੈ। ਉਹਦੇ ਵਿੱਚ ਜਿਹੜੇ ਬਾਗੀ ਧੜਾ ਕਿਹਾ ਜਾਂਦਾ, ਰੁੱਸੇ ਹੋਏ ਲੀਡਰ ਨੇ, ਉਹ ਵੀ ਸ਼ਮੂਲੀਅਤ ਕਰਦੇ ਨੇ, ਉਹਨਾਂ ਦਾ ਵੀ ਕੋਈ ਪੱਖ ਜਾਣਿਆ ਜਾਂਦਾ ਹੈ। ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਇਸ ਮਾਮਲੇ ਦੀ ਜਿਵੇਂ ਹੀ ਅਪਡੇਟ ਆਏਗੀ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।